ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਜੋ ਬਈ, ਆਪਾਂ ਤੁਹਾਨੂੰ ਕਰਾਉਣੇ ਆ ਸ਼ੌਕ ਜਾਨਵਰ ਦਾ। ਤੇ ਆਪਾਂ ਆਏ ਸੀ ਰੈਂਕੂ ਬਾਈ ਕੋਲੇ, ਰੈਸਰ ਪਿੰਡ ਆਪਣਾ ਭਰਾ ਆਪਣਾ ਰੈਂਕੂ ਬਾਈ। ਤੇ ਕਰਦੇ ਆ ਗੱਲਬਾਤ ਆਪਾਂ ਰੈਂਕੂ ਨਾਲ ਤੇ ਆਪਾਂ ਤੁਹਾਨੂੰ ਆਹ ਨਸਲ ਦਿਖਾਉਣੇ ਆ ਬਾਈ, ਇਹ ਜਮੀ ਨਹੀਂ ਜਾਂਦੇ ਨਿੱਕੇ ਨਿੱਕੇ ਪਿੰਡਾਂ ਤੋਂ ਵੀ। ਕੀ ਹਾਲ ਆ ਰੈਂਕੂ ਬਾਈ?
ਹੋਰ ਬਾਈ, ਠੀਕ ਠਾਕ, ਵਧੀਆ। ਹੋਰ?
ਠੀਕ ਆ ਭਰਾ।
ਧੰਨਵਾਦ ਤੁਹਾਡਾ।
ਹਾਂ ਬਾਈ।
ਤੇ ਬਾਈ, ਆਹ ਕਬੂਤਰੀ ਆ ਆਪਣੀ।
ਹਾਂਜੀ।
ਰਾਜਨ ਵਾਲਿਆਂ ਚੋਂ।
ਅੱਛਾ ਬਾਈ।
ਇਹ ਜਮਾ ਹੀ ਨਹੀਂ ਜਾਂਦੇ, ਛੋਟੇ ਛੋਟੇ ਪਿੰਡਾਂ ਤੋਂ ਹੀ ਨਹੀਂ ਜਾਂਦੇ ਇਹ।
ਅੱਛਾ ਬਾਈ।
ਬਹੁਤ ਚੰਗੇ ਕਬੂਤਰ ਆ ਇਹ, ਰਾਜਨ ਵਾਲਿਆਂ ਚੋਂ ਹੀ ਆ ਜੀ।
ਠੀਕ ਆ ਭਰਾ।
ਬਹੁਤ ਵਧੀਆ, ਨਿੱਕੇ ਜਿਹੇ ਗੰਢੂ ਜਿਹੇ।
ਹਾਂਜੀ।
ਬਹੁਤ ਚੰਗੇ ਲਾਲਚੀ ਨੇ।
ਕੱਲ ਪੱਲੇ ਖੋਲ੍ਹੀਂ ਬਈ ਦੇ। ਹਾਂ ਮਿੱਤਰੋ, ਭੂਰੀਆਂ ਵਿੱਚ ਵਿੱਚ ਇਹਨਾਂ ਦੇ ਇੱਕ ਇੱਕ ਫੰਗ ਛੱਡ ਕੇ, ਚਾਰ ਚਾਰ ਫੰਗ ਛੱਡ ਕੇ ਪੂਰਾ ਫੰਗ ਆਉਂਦਾ, ਥੱਲੇ ਲੌਸ ਆ ਬਈ। ਤੇ ਪੈਰਾਂ ਦੇ ਇਹ ਡੱਕਿਆਂ ਵਾਲੇ ਆ ਹਨਾ?
ਮਾੜੇ ਡੱਕੇ ਇਹਨਾਂ ਦੇ।
ਇਹ ਆ ਮਿੱਤਰੋ ਰਾਜਨ ਵਾਲਿਆਂ ਚੋਂ। ਬੜੇ ਯਾਰ ਤਿੱਖੇ ਜਿਹੇ ਆ ਨਾ ਇਹ, ਐਕਟਿਵ ਬੜਾ ਰਹਿੰਦੇ ਆ ਹਨਾ। ਚੁਸਤ ਜੇ, ਐਂ ਝਾਕੀ ਜਾਣਗੇ। ਬੜੀ ਟੇਢੀ ਜਿਹੀ ਧੌਣ ਕਰਕੇ ਝਾਕਦੇ ਆ।
ਬਾਹਲੇ ਜ਼ਿਆਦਾ ਉਸ ਕਬੂਤਰ ਕੱਢਿਆ ਵੇ ਇਹਦੇ ਨਾਲ ਦਾ ਭਾਈ ਇਹਨੇ।
ਅੱਛਾ।
ਬਹੁਤ।
ਪਹਿਲਾਂ ਅੱਡੇ ਕਿਤੇ ਇਹਨਾਂ ਨਾਲ ਦੇ ਕਿੱਥੇ ਅੱਡੇ ਆ?
ਹਾਂ, ਪਹਿਲਾਂ ਇੱਥੇ ਛੱਡਿਆ ਸੀਗਾ ਕਿਲੇ ਕੋਲ।
ਅੱਛਾ।
ਉੱਥੇ ਹਰ ਗਿਆ ਸੀਗਾ, ਕਬੂਤਰ ਦੇ ਅੰਦਰ ਮੜਾਪੇ ਸੀਗੇ। ਹਾਂ, ਕਬੂਤਰ ਉੱਥੇ ਪੰਜਵਾਂ ਹਰ ਗਿਆ ਸੀਗਾ, ਚੌਥਾ।
ਅੱਛਾ।
ਪੰਜਵਾਂ। ਫਿਰ ਉਹ ਤੋਂ ਬਾਅਦ ਬੀਲੇ ਛੱਡਤਾ ਸੀਗਾ, ਉੱਥੇ ਤਿੰਨਾਂ 'ਚ ਹੋ ਗਈ ਸੀਗੀ, ਚੌਥਾ ਆਪਣੇ ਨਾਲ ਹਰ ਗਿਆ ਸੀ।
ਅੱਛਾ, ਇਹਨਾਂ ਦਾ ਭਾਈ ਵੀ ਸੀ, ਸਾਂਭ ਸੂੰਭ ਕੰਨੀ ਹਰ ਗਿਆ ਹਨਾ?
ਸਾਂਭ ਦਾ ਬਾਹਲਾ ਜ਼ਿਆਦਾ ਕੰਮ।
ਦੱਸੋ ਮਿੱਤਰੋ, ਕਿਵੇਂ ਲੱਗਿਆ ਜਨੌਰ? ਇਹ ਚੀਨਿਆਂ ਚ ਆ ਬਾਈ। ਹੌਲੀ ਹੌਲੀ ਜਿਵੇਂ ਜਿਵੇਂ ਬਾਈ ਇਹਦੀ ਉਮਰ ਵਧੂ, ਇਹ ਨਵੀਂ ਪੱਠੀ ਹੈਗੀ ਤੇ ਇਹਦੇ ਚੁੱਟ ਹੀ ਰਹਿ ਜਾਣਗੇ ਸਿਰ ਤੇ, ਤੇ ਨੋਕ ਪੂਰੀ ਕਾਲੀ ਹੋ ਜਾਣੀ ਆ, ਡਾਰਕ। ਇਹ ਆ ਉਸਤਾਦ ਲਾਇੰਡ ਰਾਜਨ, ਰਾਜਨ ਵਾਲੇ ਕਬੂਤਰਾਂ ਚ ਬਾਈ। ਚਲੋ ਭਰਾ ਮੇਰੇ, ਲਵ you ਹੈ ਬਾਈ ਸਾਰੇ ਭਰਾਵਾਂ ਨੂੰ। ਤੇ ਜਾਨਵਰ ਦੱਸਿਓ ਵੀਰੇ ਕਮੈਂਟ ਕਰਕੇ ਕਿਵੇਂ ਲੱਗਿਆ। ਤੇ ਇਸੇ ਤਰ੍ਹਾਂ ਹੋਰ ਘੈਂਟ ਘੈਂਟ ਕਬੂਤਰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਵ you ਹੈ ਬਾਈ ਸਾਰੇ ਭਰਾਵਾਂ ਨੂੰ।